ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਗੱਲ ਕਰਾਂਗੇ ਦੁੱਖ ਬਾਰੇ। ਹਰ ਇੱਕ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਦੁੱਖ ਜ਼ਰੂਰ ਹੈ, ਠੀਕ ਹੈ ਜੀ। ਕਿ ਆਪਾਂ ਅੱਜ ਇਹ ਗੱਲ ਕਰਾਂਗੇ ਕਿ ਜ਼ਿੰਦਗੀ ਦੇ ਵਿੱਚੋਂ ਦੁੱਖ ਨੂੰ ਕਿਵੇਂ ਘਟਾਇਆ ਜਾ ਸਕਦਾ ਹੈ, ਕਿ ਆਪਾਂ ਸੁੱਖ ਦਾ ਕਿਵੇਂ ਆਨੰਦ ਮਾਣ ਸਕਦੇ ਹਾਂ। ਆਪਾਂ ਅੱਜ Aminsh Khiala ਜੀ ਦੇ ਨਾਲ ਗੱਲ ਕਰਾਂਗੇ ਕਿ ਜ਼ਿੰਦਗੀ ਦੇ ਵਿੱਚੋਂ ਦੁੱਖ ਨੂੰ ਕਿਵੇਂ ਘਟਾਇਆ ਜਾ ਸਕਦਾ ਹੈ, ਕਿ ਐਸੀ ਕੋਈ ਗੱਲ ਹੈ, ਕੋਈ ਉਦਾਹਰਨ ਜਿਸ ਨਾਲ ਜ਼ਿੰਦਗੀ ਦੇ ਵਿੱਚੋਂ ਆਪਾਂ ਦੁੱਖ ਨੂੰ ਭੁੱਲ ਸਕੀਏ ਜਾਂ ਦੁੱਖ ਨੂੰ ਘਟਾ ਸਕੀਏ, ਸੁੱਖ ਦਾ ਆਨੰਦ ਮਾਣ ਸਕੀਏ।
ਇਹ ਤਾਂ ਗੱਲ ਆ ਇਹ ਤਾਂ ਗੱਲ ਸੱਚ ਆ ਵੀ ਹਰੇਕ ਇਨਸਾਨ ਨੂੰ ਕੋਈ ਨਾ ਕੋਈ ਦੁੱਖ ਤਾਂ ਹੈ।
ਜੀ।
ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਇਨਸਾਨ ਦੇ ਇੱਕ ਦੋਨੇ ਹੀ ਬਰਾਬਰ ਚੱਲਦੇ ਆ।
ਜੀ।
ਕਦੀ ਦੁੱਖ ਆ ਜਾਂਦਾ, ਕਦੀ ਸੁੱਖ ਆ ਜਾਂਦਾ।
ਜੀ।
ਪਰ ਦੁੱਖ ਵਿੱਚ ਬੰਦਾ ਨਾ ਪਰਮਾਤਮਾ ਨੂੰ ਵੀ ਭੁੱਲ ਜਾਂਦਾ।
ਜੀ।
ਉਹ ਬੰਦਾ ਇੰਨਾ ਦੁਖੀ ਹੋ ਜਾਂਦਾ ਵੀ ਉਹ ਉਹਨੂੰ ਕਿਸੇ ਦੀ ਹੋਰ ਦੀ ਕੋਈ ਖਬਰ ਨਹੀਂ ਰਹਿੰਦੀ।
ਜੀ।
ਇੱਦਾਂ ਦੀ ਇੱਕ ਉਦਾਹਰਨ ਆ mahtmabuddha ਜੀ।
ਜੀ।
mahtmabuddha ਜੀ ਪ੍ਰਚਾਰ ਕਰਦੇ ਕਰਦੇ ਨਾ ਇੱਕ ਪਿੰਡ ਵਿੱਚ ਪਹੁੰਚਦੇ ਆ।
ਜੀ।
ਜਦੋਂ ਪਿੰਡ ਵਿੱਚ ਪਹੁੰਚਦੇ ਆ ਤਾਂ ਉਹ ਪਿੰਡ ਦੇ ਬਾਹਰ ਆ ਕੇ ਨਾ ਆਪਣੇ ਆਪਣਾ ਡੇਰਾ ਲਾਉਂਦੇ ਆ ਤੇ ਸਾਰੀ ਸੰਗਤ ਇਕੱਠੀ ਹੁੰਦੀ ਆ, ਉਹਨਾਂ ਨੂੰ ਪ੍ਰਚਾਰ ਕਰਦੇ ਆ। ਉਸ ਪਿੰਡ ਵਿੱਚ ਇੱਕ ਮਾਈ ਹੁੰਦੀ ਆ।
ਜੀ।
ਮਾਈ ਦਾ ਨਾ ਪੁੱਤ ਗੁਜ਼ਰ ਜਾਂਦਾ।
ਹਾਂ।
ਉਹਦਾ ਪੁੱਤ ਦਾ ਨਾ ਗੁਜ਼ਰ ਜਾਂਦਾ ਤੇ ਜਦੋਂ ਉਹ ਇਕੱਲਾ ਇਕੱਲਾ ਪੁੱਤ ਹੁੰਦਾ, ਉਹ ਬਹੁਤ ਦੁਖੀ ਹੁੰਦੀ ਆ, ਰੋਂਦੀ ਆ, ਕਰਲਾਉਂਦੀ, ਮੇਰਾ ਪੁੱਤ ਗੁਜ਼ਰ ਗਿਆ।
ਜੀ। ਜੀ।
ਤੇ ਉਹਦਾ ਹੋਰ ਕੋਈ ਵੀ ਪਰਿਵਾਰ ਵਿੱਚ ਹੋਰ ਕੋਈ ਮੈਂਬਰ ਨਹੀਂ ਹੁੰਦਾ।
ਜੀ।
ਜਵਾਨ ਉਹਦਾ ਪੁੱਤ ਹੁੰਦਾ।
ਜੀ।
ਤੇ ਬਹੁਤ ਦੁਖੀ ਹੁੰਦੀ ਆ।
ਹੂੰ।
ਤੇ ਪਿੰਡ ਦੇ ਪਤਵੰਤੇ ਸੱਜਣਾਂ ਨੇ ਉਹਨਾਂ ਨੂੰ ਨਾ ਕਿਸੇ ਨੇ, ਸਿਆਣੇ ਬਜ਼ੁਰਗਾਂ ਨੇ ਉਹਨਾਂ ਨੂੰ ਸਲਾਹ ਦਿੱਤੀ ਮਾਤਾ ਨੂੰ ਕਿ ਤੂੰ ਇੱਦਾਂ ਕਰ ਵੀ ਇਸ ਪਿੰਡ ਵਿੱਚ mahatmabudh ਜੀ ਆਏ ਆ, ਉਹਨਾਂ ਕੋਲ ਇਹਨੂੰ ਲੈ ਜਾ ਤੂੰ, ਕੋਈ ਨਾ ਕੋਈ ਉਹ ਇਹਨੂੰ ਜਾਂ ਤਾਂ ਕੋਈ ਨਾ ਕੋਈ ਹੱਲ ਕਰਨਗੇ, ਇੰਨੀ ਉਹ ਵੱਡੀ ਹਸਤੀ ਆ ਵੀ ਇਹਨੂੰ ਜਿੰਦਾ ਵੀ ਕਰ ਸਕਦੇ ਆ।
ਜੀ। ਹੂੰ। ਜੀ।
ਉਹਦੀ ਇੱਕ ਆਸ ਬੱਝ ਜਾਂਦੀ ਆ।
ਹੂੰ।
ਉਹ ਨਾ ਉਹ ਆਪਣੇ ਬੱਚੇ ਨੂੰ ਲੈ ਕੇ ਪਿੰਡ ਦੇ ਨਾਲ ਦੋ ਚਾਰ ਹੋਰ ਬੰਦਿਆਂ ਨੂੰ ਨਾਲ ਲੈ ਕੇ ਉਹ ਆਪਣੇ ਬੱਚੇ ਦੀ ਲਾਸ਼ ਨੂੰ ਲੈ ਕੇ ਤਾਂ mahatmabudh ਕੋਲ ਚਲੇ ਜਾਂਦੀ ਆ।
ਜੀ। ਹੂੰ।
ਉਹਦੇ ਸਾਹਮਣੇ ਰੱਖਦੀ ਆ ਤੇ ਰੋਂਦੀ ਆ, ਬੜਾ ਬਿਲਕਦੀ ਆ, ਮੇਰਾ ਪੋਤਾ ਇਕੱਲਾ ਇਕੱਲਾ ਮੇਰਾ ਪੋਤਾ, ਮੈਂ ਬੜੀ ਦੁਖੀ ਇੱਦਾਂ ਵੀ ਮੈਂ ਮੇਰਾ ਇੱਕੋ ਇੱਕ ਸਹਾਰਾ ਸੀ, ਵੀ ਤੁਸੀਂ ਇਹਨੂੰ ਜੀਂਦਾ ਕਰ ਦਿਓ।
ਹੂੰ। ਹੂੰ। ਜੀ।
mahatmabudh ਜੀ ਦੇਖਦੇ ਆ, ਕਿਉਂਕਿ ਉਹ ਸਮਝਦੇ ਵੀ ਇੱਕ ਮਾਂ ਦੀ ਪੀੜਾ ਹੈ।
ਹੂੰ।
mahatmabudh ਜੀ ਵੀ ਸਮਝਦੇ ਇਸ ਗੱਲ ਨੂੰ।
ਹੂੰ।
ਉਹ ਕਹਿੰਦੇ ਵੀ ਜੇ ਆਪਾਂ ਇਹਨੂੰ ਸਿੱਧਾ ਇਸ ਤਰ੍ਹਾਂ ਕੋਈ ਗੱਲ ਕੀਤੀ ਤਾਂ ਇਹ ਮਾਤਾ ਨੇ ਸਮਝਣਾ ਨਹੀਂ।
ਹੂੰ।
ਉਹ ਉਹਨੂੰ ਕਹਿੰਦੇ ਵੀ ਇੱਦਾਂ ਕਰ, ਤੂੰ ਇਸ ਘਰ ਪਿੰਡ ਦੇ ਵਿੱਚ ਨਾ ਚੌਲ ਲੈ ਕੇ ਆ, ਉਸ ਘਰੋਂ ਚੌਲ ਲੈ ਕੇ ਆਉਣੇ ਆ ਜਿਸ ਘਰ ਵਿੱਚ ਕਦੀ ਕੋਈ ਮੌਤ ਨਾ ਹੋਈ ਹੋਵੇ।
ਹੂੰ। ਹੂੰ। ਹੂੰ।
ਤੇ ਉਹ ਕਹਿੰਦੀ ਮੈਂ ਹੁਣੇ ਹੀ ਲੈ ਆਉਂਦੀ ਆ।
ਹੂੰ।
ਉਹ ਗਈ, ਜਾ ਕੇ ਤਾਂ ਪਹਿਲੇ ਘਰ ਜਾਂਦੀ ਆ, ਜਾ ਕੇ ਚੌਲ ਮੰਗਦੀ ਆ।
ਹੂੰ। ਹੂੰ।
ਉਹ ਕਹਿੰਦੇ ਵੀ ਚੌਲ ਮੈਨੂੰ ਦਿਓ। ਉਹ ਕਹਿੰਦੇ ਕੋਈ ਨਹੀਂ, ਚੌਲ ਤੂੰ ਲੈ ਲਾ। ਕਹਿੰਦੀ ਮੇਰਾ ਪੁੱਤ ਜਿੰਦਾ ਹੋ ਜਾਣਾ, ਮੈਨੂੰ ਚੌਲ ਦੇ ਦਿਓ।
ਹੂੰ। ਹੂੰ।
ਉਹ ਕਹਿੰਦੀ ਚੌਲ ਲੈ ਲਾ, ਪਰ ਕਹਿੰਦੀ ਮੈਂ ਚੌਲ ਤਾਂ ਫੜ ਸਕਦੀ ਆ ਤੇ ਮੈਨੂੰ ਪਹਿਲਾਂ ਇਹ ਦੱਸੋ ਇਸ ਘਰ ਵਿੱਚ ਕਦੀ ਕੋਈ ਮੌਤ ਤਾਂ ਨਹੀਂ ਹੋਈ?
ਹੂੰ।
ਕਹਿੰਦੇ ਵੀ ਚੌਲ ਤਾਂ ਤੂੰ ਜਿੰਨੇ ਮਰਜ਼ੀ ਲੈ ਲਾ, ਪਰ ਇਹ ਗੱਲ ਸੱਚੀ ਆ ਵੀ ਇਸ ਘਰ ਵਿੱਚ ਮੌਤ ਤਾਂ ਹੋਈ ਹੈ।
ਹੋਈ।
ਮੇਰਾ ਦਾਦਾ ਜੀ ਕਹਿੰਦੇ ਵੀ ਪੂਰਾ ਹੋਇਆ, ਮੇਰੀ ਦਾਦੀ ਪੂਰੀ ਹੋਈ।
ਹੂੰ। ਹੂੰ।
ਉਹ ਫਿਰ ਕਹਿੰਦੀ ਨਹੀਂ। ਉਹ ਫਿਰ ਦੂਜੇ ਘਰ ਜਾਂਦੀ ਆ।
ਹੂੰ।
ਦੂਜੇ ਘਰ ਜਾ ਕੇ ਵੀ ਇਹੀ ਸਵਾਲ ਕਰਦੀ ਹੈ ਵੀ ਮੈਨੂੰ ਚੌਲ ਦਿਓ ਵੀ ਮੇਰਾ ਆਪਣੇ ਪੁੱਤ ਨੂੰ ਜਿਹੜਾ ਜਿੰਦਾ ਕਰਨਾ।
ਹੂੰ।
mahatmabudh ਜੀ ਕਹਿੰਦੇ ਵੀ ਚੌਲ ਲੈ ਕੇ ਆ, ਮੈਂ ਤੇਰਾ ਪੁੱਤ ਨੂੰ ਜਿੰਦਾ ਕਰ ਦੇਣਾ।
ਹੂੰ।
ਉਹ ਜਿੱਲੇ ਜਾਂਦਾ ਆ, ਉਹ ਫਿਰ ਫਿਰ ਉਹੀ ਸਵਾਲ ਘਰ ਕਹਿੰਦੀ ਵੀ ਇਸ ਘਰ ਵਿੱਚ ਕੋਈ ਮੌਤ ਤਾਂ ਨਹੀਂ ਹੋਈ?
ਹੂੰ।
ਉਹ ਕਹਿੰਦੇ ਵੀ ਮੌਤ ਤਾਂ ਇਸ ਘਰ 'ਚ ਹੋਈ ਆ।
ਹੂੰ।
ਕਿਸੇ ਨੇ ਆਪਣਾ ਪੇ ਦੱਸਿਆ, ਕਿਸੇ ਨੇ ਮਾਤਾ ਦੱਸੀ, ਕਿਸੇ ਨੇ ਆਪਣੇ ਬਜ਼ੁਰਗ ਪੁਰਾਣੇ ਦੱਸੇ।
ਹੂੰ। ਹੂੰ।
ਉਹ ਕਾਫੀ ਘਰਾਂ ਵਿੱਚ ਘੁੰਮਦੀ ਤਾਂ ਉਹਨੂੰ ਫਿਰ ਜਿਹੜੇ ਪੰਜਵੇਂ ਛੇਵੇਂ ਘਰ ਜਾਂਦੀ ਤਾਂ ਉਹਨੂੰ ਅਹਿਸਾਸ ਜਿਹਾ ਹੁੰਦਾ ਕਿ ਐਸਾ ਤਾਂ ਕੋਈ ਵੀ ਘਰ ਨਹੀਂ ਗਾ ਜਿੱਥੇ ਮੌਤ ਨਹੀਂ ਹੋਈ।
ਹੂੰ। ਨਹੀਂ ਹੋਈ। ਸਹੀ ਹੈ।
ਇਹ ਤਾਂ ਇੱਕ ਸੱਚ ਆ, ਮੌਤ ਤਾਂ ਇੱਕ ਸੱਚ ਆ ਤੇ ਇਹਨੂੰ ਮੰਨਣਾ ਪੈਣਾ।
ਸੱਚ ਹੈ। ਸੱਚ ਹੈ। ਹੂੰ।
ਉਹਦਾ ਨਾ ਮਨ ਥੋੜ੍ਹਾ ਜਿਹਾ ਠਹਿਰ ਜਾਂਦਾ, ਦੁੱਖ ਉਹਦਾ ਥੋੜ੍ਹਾ ਜਿਹਾ ਘਟਦਾ ਤੇ ਉਹ ਰੋਣਾ ਬੰਦ ਕਰ ਦਿੰਦੀ ਹੈ, ਬਿਲਕਣਾ ਬੰਦ ਕਰ ਦਿੰਦੀ ਹੈ।
ਠਹਿਰ ਜਾਂਦਾ। ਹੂੰ। ਹੂੰ।
ਉਹ ਆਪਣਾ ਮੂੰਹ ਸਾਫ਼ ਕਰਦੀ ਆ, ਹੰਝੂ ਆਪਣੇ ਸਾਫ਼ ਕਰਦੀ ਆ, ਕਰਕੇ ਤਾਂ ਚੁੱਪ ਚਪੀਤੀ ਨਾ ਆ ਕੇ mahatmabudh ਜੀ ਤੋਂ ਬਹਿ ਜਾਂਦੀ ਆ।
ਹੂੰ। ਹੂੰ। ਹੂੰ।
mahatmabudh ਜੀ ਕਹਿੰਦੇ ਕਿੱਦਾਂ ਚੌਲ ਮਿਲੇ?
ਹੂੰ।
ਕਹਿੰਦੇ ਵੀ ਕਹਿੰਦੀ ਨਹੀਂ, ਚੌਲ ਨਹੀਂ ਮਿਲੇ।
ਹੂੰ।
ਫਿਰ mahatmabudh ਜੀ ਕਹਿੰਦੇ ਵੀ ਦੇਖੋ, ਜਿਹੜਾ ਇਸ ਦੁਨੀਆ ਦੇ ਵਿੱਚ ਬੰਦਾ ਆਇਆ ਉਹਨੂੰ ਜਾਣਾ ਹੀ ਜਾਣਾ ਇੱਕ ਦਿਨ।
ਜਾਣਾ ਹੀ ਹੈ।
ਇਹਦੇ ਵਿੱਚ ਠੀਕ ਆ, ਤੇਰਾ ਬੇਟਾ ਸੀਗਾ, ਤੇਰਾ ਬੱਚਾ ਸੀ, ਦੁੱਖ ਤਾਂ ਹੈ, ਪਰ ਇਹਦੇ ਵਿੱਚ ਕੋਈ ਕੁਛ ਨਹੀਂ ਕਰ ਸਕਦਾ।
ਹੂੰ। ਹੂੰ। ਹੂੰ।
ਇਸ ਪਰਮਾਤਮਾ ਨੇ ਜਿੰਨੇ ਉਹਨੂੰ ਸਾਹ ਬਖਸ਼ੇ ਸੀਗੇ, ਉਹ ਲੈ ਕੇ ਆਪਣੀ ਆਰਜ਼ੂ ਪੂਰੀ ਕਰਕੇ ਤਾਂ ਉਹ ਚਲਾ ਗਿਆ।
ਹੂੰ। ਚਲਾ ਗਿਆ।
ਤੇ ਇਹਦੇ ਵਿੱਚ ਕੋਈ ਵੀ ਕੁਛ ਨਹੀਂ ਕਰ ਸਕਦਾ।
ਹੂੰ।
ਤੇ ਇਸ ਕਰਕੇ ਕਿ ਜਿਹੜਾ ਇਹ ਦੁੱਖ ਆ, ਇਹਨਾਂ ਦੁੱਖ ਨੂੰ ਦੁੱਖ ਨਾ ਸਮਝ, ਇਹ ਸੱਚ ਆ।
ਹੂੰ। ਹੂੰ।
ਅੱਜ ਨਾ ਕੱਲ੍ਹ ਇਹ ਭਾਣਾ ਜਿਹੜਾ ਵਰਤਣਾ ਹੀ ਵਰਤਣਾ, ਹੋਣਾ ਹੀ ਹੋਣਾ ਹੀ ਸੀਗਾ, ਵਰਤਣਾ ਹੀ ਸੀਗਾ ਇਹ।
ਹਾਂ, ਵਰਤਣਾ ਹੀ। ਹੂੰ। ਹੂੰ।
ਤੇ ਇਸ ਕਰਕੇ ਤੂੰ ਦੁੱਖ ਨਾ ਕਰ, ਹਾਂ ਆਪਣੇ ਤੂੰ ਦੁੱਖ ਨੂੰ ਸੁੱਖ ਵਿੱਚ ਬਦਲ।
ਹੂੰ। ਹੂੰ।
ਉਹ ਕਹਿੰਦੇ ਵੀ ਕਿੱਦਾਂ?
ਹੂੰ।
ਉਹ ਕਹਿੰਦਾ ਵੀ ਤੂੰ ਰੱਬ ਦਾ ਨਾਂ ਲੈ, ਗੁਰੂ ਵਾਲੀ ਬਣ, ਪਰਮਾਤਮਾ ਦਾ ਨਾਂ ਲੈ, ਉਹ ਹਰ ਟਾਈਮ ਇਨਸਾਨ 'ਤੇ ਸਹਾਈ ਹੁੰਦਾ, ਉਹਦਾ ਨਾਂ ਲੈ, ਜਿਹੜਾ ਤੇਰਾ ਦੁੱਖ ਆ ਇਹ ਸੁੱਖ ਵਿੱਚ ਬਦਲੇਗਾ।
ਹੂੰ। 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 ਹੂੰ।
ਉਹ ਫਿਰ mahatmabudh ਜੀ ਦੇ ਚਰਨਾਂ ਵਿੱਚ ਲੱਗਦੀ ਆ।
ਹੂੰ।
ਉਹਦੇ ਕੋਲੋਂ ਜੋ ਵੀ ਉਹਨਾਂ ਨੂੰ ਨਾਮ ਸ਼ਬਦ ਦਿੰਦੇ ਆ, ਉਹਨੂੰ ਆਪਣੇ ਯਾਨੀ ਕਿ ਬਣਾਉਂਦੇ ਆ, ਸੇਵਕ ਬਣਾ ਕੇ ਫਿਰ ਉਹ ਰੱਬ ਦਾ ਨਾਂ ਜਪਦੀ ਆ।
ਹੂੰ। ਜੀ। ਹੂੰ।
ਹੌਲੀ ਹੌਲੀ ਉਹਦੀ ਜਿਹੜੀ ਪੀੜਾ ਆ ਘਟ ਜਾਂਦੀ ਆ, ਜਿਹੜਾ ਉਹਦਾ ਦੁੱਖ ਆ ਵੀ ਸੁੱਖ ਵਿੱਚ ਬਦਲ ਜਾਂਦਾ।
ਹੂੰ
ਵੀ ਜਿਹੜੇ ਮਹਾਂਪੁਰਸ਼ ਆ, ਗੁਰੂ ਮਹਾਰਾਜ ਆ, ਇਹ ਜਿਹੜੇ ਦੁੱਖ ਨੂੰ ਆ ਸੁੱਖ ਵਿੱਚ ਬਦਲ ਦਿੰਦੇ ਆ ਤਰੀਕੇ ਨਾਲ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜਾ ਇਨਸਾਨ ਦਾ ਜਿਹੜਾ ਆਮ ਦੁਨਿਆਵੀ ਅਸੀਂ ਇਨਸਾਨ ਆ, ਅਸੀਂ ਦੁਖੀ ਵੀ ਬਹੁਤ ਜਲਦੀ ਹੁੰਦੇ ਆ।
ਹੂੰ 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 ਹੂੰ
ਜੇ ਦੁੱਖ ਹੋਵੇ ਤਾਂ ਅਸੀਂ ਬਹੁਤ ਜਲਦੀ ਮੰਨਦੇ, ਜੇ ਸੁੱਖ ਹੋਵੇ ਤਾਂ ਅਸੀਂ ਖੁਸ਼ ਵੀ ਬਹੁਤ ਹੁੰਦੇ ਹਾਂ ਹੱਦ ਤੋਂ ਜ਼ਿਆਦਾ।
ਹਾਂ ਹੂੰ ਸਹੀ ਹੈ।
ਤੇ ਜਿਹੜੇ ਮਹਾਂਪੁਰਸ਼ ਆ ਜਾਂ ਗੁਰੂ ਮਹਾਰਾਜ ਸਾਡੇ ਵੱਡੇ ਵਡੇਰੇ ਹੋਏ ਆ, ਉਹ ਇਹ ਚੀਜ਼ਾਂ ਤੋਂ ਰਹਿਤ ਸੀਗੇ।
ਹੂੰ ਹੂੰ ਹੂੰ
ਉਹ ਦੁੱਖ ਨੂੰ ਵੀ ਸੁੱਖ ਹੀ ਸਮਝਿਆ ਉਹਨਾਂ ਨੇ, ਕਿਉਂਕਿ ਉਹ ਪਰਮਾਤਮਾ ਦਾ ਭਾਣਾ, ਰੱਬ ਦੇ ਭਾਣੇ ਨੂੰ ਮੰਨਦੇ ਸੀ।
ਸੱਚ ਹੈ। ਹੂੰ ਹੂੰ ਹੂੰ
ਇਸ ਕਰਕੇ ਹੈਗਾ ਜਿਹੜਾ ਦੁੱਖ ਆ ਉਹ ਸੁੱਖ ਵਿੱਚ ਇਸ ਤਰ੍ਹਾਂ ਬਦਲਿਆ ਵੀ ਜਾ ਸਕਦਾ।
ਜਾ ਸਕਦਾ ਹੈ।
ਇਹ ਗੱਲ ਸੱਚੀ ਆ, ਇੱਦਾਂ ਦੇ ਮਹਾਂਪੁਰਸ਼ ਜਿਹੜੇ ਹੋਏ ਆ।
ਸੱਚੀ ਹੈ। ਠੀਕ ਹੈ, ਬਹੁਤ ਵਧੀਆ, ਬੜਾ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ, ਬਹੁਤ ਕੁਝ ਸਿੱਖਣ ਨੂੰ ਮਿਲਿਆ।
ਠੀਕ ਹੈ ਜੀ। ਹਾਂਜੀ ਹਾਂਜੀ
ਵੇਖੋ ਜੀ, ਆਪਾਂ ਜ਼ਿੰਦਗੀ ਨੂੰ, ਜ਼ਿੰਦਗੀ ਵਿੱਚੋਂ ਦੁੱਖ ਨੂੰ ਆਪਾਂ ਇਸ ਤਰ੍ਹਾਂ ਘਟਾ ਸਕਦੇ ਹਾਂ, ਕਿਸੇ ਮਹਾਂਪੁਰਸ਼ ਦੇ ਲੜ ਲੱਗ ਕੇ, ਗੁਰੂ ਦੇ ਨਾਮ ਨਾਲ ਆਪਾਂ ਦੁੱਖ ਨੂੰ ਘਟਾ ਸਕਦੇ ਹਾਂ। ਆਪਾਂ ਜ਼ਿਆਦਾ ਦੁੱਖ ਨੂੰ ਵੱਡਿਆ ਨਹੀਂ ਕਰ ਸਕਦੇ ਹੈਗੇ, ਆਪਾਂ ਸੁੱਖ ਵਿੱਚ ਜ਼ਿੰਦਗੀ ਬਤੀਤ ਕਰ ਸਕਦੇ ਹਾਂ ਮਹਾਂਪੁਰਸ਼ਾਂ ਦੇ ਲੜ ਲੱਗ ਕੇ। ਇੱਕ ਨਾਮ ਸ਼ਬਦ ਐਸਾ ਆ ਜਿਸ ਨਾਲ ਆਪਾਂ ਜ਼ਿੰਦਗੀ ਨੂੰ ਸਫਲ ਕਰ ਸਕਦੇ ਹਾਂ। ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ, ਤੇ ਬਾਕੀ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਫਿਰ ਹਾਜ਼ਰ ਹੋਵਾਂਗੇ ਕੋਈ ਨਵੀਂ ਗੱਲ ਲੈ ਕੇ।
ਹਾਂਜੀ, ਧੰਨਵਾਦ ਜੀ।
ਸਤਿ ਸ੍ਰੀ ਅਕਾਲ।